ਜਿਹੜੇ ਦੋਸਤ ਗੱਭਣ ਘੋੜੀ ਜਾਇਜ਼ ਮੁੱਲ ਤੇ ਭਾਲਦੇ ਹਨ ਤਾਂ ਆਹ ਵੀਡੀਓ ਦੇਖ ਲਓ ਮਿੱਤਰੋ। ਸਾਢੇ ਚਾਰ ਮਹੀਨੇ ਗੱਭਣ ਚੈੱਕ ਪਾਸ ਘੋੜੀ ਹੈ, ਰੇਟ ਨਾਲ ਬਣ ਜਾਣੀ। ਪਹਿਲਾਂ ਤਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਮੇਰੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ, ਅੱਜ ਫੇਰ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ, ਤੇ ਅੱਜ ਜਾਨਵਰ ਵੀ ਚੰਗਾ ਲਿਆਏ ਆ, ਭਾਰੀ ਜਾਨਵਰ ਆ। ਉੱਪਰੋਂ ਇਹ ਫਾਇਦਾ ਗੱਭਣ ਚੈੱਕ ਪਾਸ ਆ, ਸਾਊ ਠੰਡਾ, ਸਵਾਰੀ ਦੀ ਪਾਸ ਆ ਘੋੜੀ, ਤੇ ਮੰਨ ਲਓ ਆਪਾਂ ਘਰੇ ਰੱਖ ਸਕਦੇ ਹਾਂ। ਤੇ ਪੰਜ ਕਲਿਆਣ, ਚਾਰੇ ਪੈਰ ਚਿੱਟੇ ਆ, ਮੱਥੇ ਪਟਾ। ਮੇਨ ਗੱਲ ਇਹ ਆ ਵੀ ਸਾਢੇ ਚਾਰ ਮਹੀਨੇ ਗੱਭਣ ਚੈੱਕ ਪਾਸ ਆ ਦੋਸਤੋ, ਗੱਭਣ ਵੀ ਚੰਗੇ ਘੋੜੇ ਤੋਂ। ਸਾਰੀ ਡਿਟੇਲ ਦੇਵਾਂਗੇ ਕਿਹੜੇ ਘੋੜੇ ਤੋਂ ਤੇ ਘੋੜੀ ਦੀ ਕੀ ਉਮਰ ਆ, ਹੋਰ ਜਿਹੜੀ ਵੀ ਡਿਟੇਲ ਆ ਸਾਰੀ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ ਆ। ਤੇ ਰੇਟ ਆਪਾਂ ਪਹਿਲਾਂ ਹੀ ਦੱਸਤਾ ਵੀ ਜਾਇਜ਼ ਰੇਟ ਆ। ਸੋ ਦੋਸਤੋ, ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਚੈਨਲ ਨਾਲ ਜੁੜੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਇਹ ਵੀਡੀਓ ਪਹੁੰਚ ਜੇ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆ ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਓ, ਜਾਇਜ਼ ਰੇਟ ਵਿੱਚ ਜਾਨਵਰ ਆਪਣੇ ਚੈਨਲ ਤੇ ਆਉਂਦਾ ਹੀ ਰਹਿੰਦਾ ਜੀ। ਆਜੋ ਦੋਸਤੋ, ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਡਿਟੇਲ। ਦੋਸਤੋ, ਤੁਸੀਂ ਦੇਖ ਸਕਦੇ ਹੋ ਪੰਜ ਕਲਿਆਣੀ ਘੋੜੀ ਹੈ ਜੀ, ਚਾਰੇ ਪੈਰ ਚਿੱਟੇ ਆ ਤੇ ਮੱਥੇ ਪਟਾ, ਗਰਦਨ ਗੁਰਦਨ ਦਾ ਕੁੰਡ ਚੰਗਾ, ਕੁੰਡੀ ਵਾਲਾ ਕੰਨ ਆ ਜੀ, ਤੇ ਉਮਰ ਇਹਦੀ ਪੰਜ ਕੁ ਸਾਲ ਆ ਜੀ। ਹਾਈਟ ਦੀ ਗੱਲ ਕਰੀਏ, ਹਾਈਟ ਉਣਾਹਠ ਇੰਚ ਆ ਜੀ। ਸਾਢੇ ਚਾਰ ਮਹੀਨੇ ਗੱਭਣ ਚੈੱਕ ਪਾਸ ਆ। ਗੱਭਣ ਆ ਦੋਸਤੋ ਜੌਂਡੀਅਰ ਘੋੜੇ ਤੋਂ। ਜੌਂਡੀਅਰ ਘੋੜਾ ਆਪਣਾ ਮਾਝੇ ਏਰੀਏ ਦਾ ਘੋੜਾ ਸੀ ਜੀ। ਥੋੜ੍ਹਾ ਟਾਈਮ ਪਹਿਲਾਂ, ਮੇਰੇ ਹਿਸਾਬ ਨਾਲ ਡੇਢ ਦੋ ਮਹੀਨੇ ਪਹਿਲਾਂ ਐਕਸਪਾਇਰ ਹੋ ਗਿਆ ਜੀ। ਉਹ ਤੋਂ ਸਾਢੇ ਚਾਰ ਮਹੀਨੇ ਦੀ ਗੱਭਣ ਚੈੱਕ ਪਾਸ ਆ। ਚੰਗੇ ਬੱਚੇ ਆਏ ਆ ਜੌਂਡੀਅਰ ਦੇ, ਤੇ ਘੋੜੀ 'ਚ ਵੀ ਕੁਆਲਿਟੀ ਚੰਗੀ ਆ, ਪੇਟਲ ਘੋੜੀ ਆ, ਬੱਚਾ ਇਹਨੇ ਵੀ ਚੰਗਾ ਦੇ ਦੇਣਾ। ਆਮ ਤੌਰ 'ਤੇ ਆਪਾਂ ਇਹ ਗੱਲ ਸੁਣਦੇ ਹਾਂ ਵੀ ਘੋੜੀ ਲੈਣੀ ਆ ਪੇਟਲ ਲਿਓ ਤੇ ਗੱਭਣ ਲਿਓ। ਸੋ ਦੋਸਤੋ, ਪੇਟਲ ਕਹਿਣ ਦਾ ਮਤਲਬ ਤਾਂ ਹੁੰਦਾ ਵੀ ਮੂਹਰੇ ਭਾਵੇਂ ਘੋੜੀ ਨੋਰਮਲ ਹਾਈਟ ਦੀ ਹੋਵੇ, ਜੇ ਪੇਟਲ ਹੋਈ ਤਾਂ ਵੱਡੇ ਬੱਚੇ ਪੈਦਾ ਕਰ ਦਿੰਦੇ ਆ, ਹੈ ਨਾ। ਤੇ ਪੇਟਲ ਘੋੜੀ ਆ, ਬੱਚਾ ਇਹਨੇ ਵੀ ਪੂਰਾ ਟੌਪ ਦਾ ਦੇ ਜਾਣਾ। ਬਾਕੀ ਵਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਬਿਲਕੁਲ ਸਾਫ਼ ਆ, ਕੋਈ ਗਾਮਚੀ ਨਹੀਂ ਬਹਿੰਦੀ, ਕੋਈ ਪੈਰ ਨਹੀਂ ਟੇਢਾ ਧਰਦੀ, ਤੇ ਸਾਊ ਠੰਡੀ ਆ। ਨੰਬਰ ਦੋ 'ਤੇ ਗੱਲ ਇਹ ਆ ਵੀ ਸਵਾਰੀ ਦੀ ਪਾਸ ਆ, ਸਵਾਰੀ ਦੀ ਇੰਨੀ ਪਾਸ ਆ ਚਾਹੇ ਬੱਚਾ ਬਹਿ ਜੇ ਉੱਪਰ, ਆਏਂ ਨਹੀਂ ਵੀ ਸੈੱਟ ਹੀ ਸਿਆਣਾ ਜਾਨਵਰ ਆ। ਸੋ ਜੇ ਕੋਈ ਗੱਭਣ ਘੋੜੀ, ਗੱਭਣ ਵੀ ਸਾਢੇ ਚਾਰ ਮਹੀਨਿਆਂ ਨੇੜੇ ਜਾਵੜੀ, ਤੇ ਗੱਭਣ ਹੈ ਵੀ ਚੰਗੇ ਘੋੜੇ ਤੋਂ, ਤੇ ਬਾਕੀ ਬਾਲ ਭੌਰੀਆਂ ਦੇ ਤਾਂ ਸਾਫ਼ ਹੀ ਦੋਸਤੋ, ਮੈਂ ਤੁਹਾਨੂੰ ਦੱਸ ਹੀ ਦਿੱਤਾ। ਮੇਨ ਗੱਲ ਇਹ ਆ ਵੀ ਰੇਟ ਸਿਰ ਬਣ ਜਾਂਦੇ ਗੱਭਣ ਘੋੜੀਆਂ। ਆਪਣੇ ਪੰਜਾਬ ਵਿੱਚ ਘੋੜੀਆਂ ਦੀ ਕੋਈ ਕਮੀ ਨਹੀਂ, ਪਰਾਂ ਤੋਂ ਪਰਾਂ ਟੌਪ ਟੌਪ ਦੀਆਂ ਪਈਆਂ ਹੈ ਨਾ, ਤੇ ਗੱਭਣ ਵੀ ਸਾ ਤਕਰੀਬਨ ਅੱਧ ਵਾਂਗੂ ਮਿਲ ਜਾਣੀ। ਪਰ ਇਹ ਆ ਵੀ ਗੱਭਣ ਘੋੜੀ ਆਹ ਰੇਟ ਵਿੱਚ ਨਹੀਂ ਇਹਦੇ ਨਾਲ ਦੀ ਮਿਲਣੀ, ਜਾਇਜ਼ ਰੇਟ 'ਚ ਆ ਬਿਲਕੁਲ।
ਤੇ ਆਪਾਂ ਆਈਡੀਆ ਦੇ ਦੀ ਲੱਖ ਦੀ ਰੇਂਜ 'ਚ ਆ, ਲੱਖੋਂ ਥੋੜ੍ਹਾ ਰੇਟ ਜ਼ਰੂਰ ਉੱਪਰ ਆ, ਪਰ ਉਹ ਜਿਹਾ ਮਾਣ ਤਾਨ ਹੋ ਜੂ। ਤੇ ਸੋ ਜੇ ਕਿਸੇ ਭਰਾ ਦੇ ਆ ਘੋੜੀ ਚੱਲਦੀ ਹੋਈ, ਗੱਭਣ ਘੋੜੀ ਭਾਲਦਾ ਹੋਏ, ਛੋਟੇ ਕੰਨ ਦੀ, ਗਰਦਨ ਚੰਗੇ ਦੀ, ਪੇਟਲ ਪੰਜ ਕਲਿਆਣ ਚੰਬੀ ਘੋੜੀ ਆਪਾਂ ਕਹਿ ਸਕਦੇ ਹਾਂ, ਲੱਭਦਾ ਹੋਇਆ ਤਾਂ ਉਹ ਆ ਬੰਦਾ ਵੀਡੀਓ ਦੇਖ ਲੇ। ਵੀਡੀਓ ਦੇਖ ਕੇ ਲਾ ਲੇ ਫੋਨ ਨੰਬਰ ਆ ਥੱਲੇ ਸਕਰੀਨ 'ਤੇ ਤੁਹਾਡੇ ਚੱਲੀ ਜਾਂਦੇ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਸੋ ਦੋਸਤੋ, ਜੇ ਆਹ ਘੋੜੀ ਦੀ ਡਿਟੇਲ ਚੱਲਦੀ ਹੋਈ, ਡਿਟੇਲ ਚਾਹੀਦੀ ਹੋਈ ਤਾਂ ਆਹ ਨੰਬਰ 'ਤੇ ਫੋਨ ਲਾ ਲਿਓ। ਅਤੇ ਬਾਕੀ ਹੋਰ ਜਾਨਵਰ ਵੀ ਆਪਣੇ ਫਾਰਮ 'ਤੇ ਖੜ੍ਹੇ ਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲਈ ਜੁੜੇ ਰਹੋ ਆਪਣੇ ਚੈਨਲ ਨਾਲ, ਬਾਬਾ Jita Stud Farm.